ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਪੰਜਾਬੀ ਲੋਕਾਂ ਦੇ ਵਿੱਚ ਫਿਰ ਤੋਂ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ, ਕਿਉਂਕਿ ਦੋਸਤੋ ਹਰ ਰੋਜ਼ ਅਸੀਂ ਨੈੱਟ ਦੇ ਉੱਤੇ ਦੇਖ ਰਹੇ ਹਾਂ ਕਿ rajvir jawanda ਦੇ ਉੱਤੇ ਹੁਣ ਵੀ ਵੱਡੀਆਂ ਵੱਡੀਆਂ ਖਬਰਾਂ, ਵੱਡੇ ਵੱਡੇ ਖੁਲਾਸੇ, ਹਰ ਰੋਜ਼ ਪੋਲਾਂ ਖੁੱਲ ਰਹੀਆਂ ਹਨ। ਕਦੇ rajvir jawanda ਦੀ ਮਾਂ ਦੇ ਉੱਤੇ ਦੋਸ਼ ਲਗਾਏ ਜਾਂਦੇ ਹਨ, ਕਦੇ ਪਤਨੀ ਦੇ ਉੱਤੇ ਦੋਸ਼ ਲਗਾਏ ਜਾਂਦੇ ਹਨ ਤੇ ਹੁਣ ਲੋਕਾਂ ਦੇ ਵੱਲੋਂ ਉਸ ਦੀ ਭੈਣ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਸ ਦੀ ਭੈਣ ਨੇ ਦੋਸਤਾਂ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, rajvir jawanda ਨੂੰ ਮਾਰਿਆ ਗਿਆ ਹੈ, ਉਹ ਮਰਿਆ ਨਹੀਂ। ਤੇ ਦੋਸਤੋ ਹੁਣ ਜਿਹੜੇ ਇਹ ਗੰਭੀਰ ਦੋਸ਼, ਵੱਡੇ ਦੋਸ਼ rajvir jawanda ਦੀ ਭੈਣ ਤੇ ਲਾਏ ਹਨ, ਇਸ ਦੇ ਜਿਹੜੀ ਵਿਚਲੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜੋ ਵੀਡੀਓ ਨੈੱਟ ਦੇ ਉੱਤੇ ਵਾਇਰਲ ਹੋਈ ਹੈ, ਇਹ ਦੱਸਿਆ ਗਿਆ ਹੈ ਕਿ rajvir jawanda ਦੀ ਜਿਹੜੀ ਭੈਣ ਹੈ ਉਸ ਦਾ ਇੱਕ ਅੱਜ ਤੋਂ ਤਿੰਨ ਤੋਂ ਚਾਰ ਸਾਲ ਪਹਿਲਾਂ rajvir jawanda ਦੇ ਨਾਲ ਇੱਕ ਪਾਰਟੀ ਦੇ ਵਿੱਚ ਵੱਡਾ ਝਗੜਾ ਹੁੰਦਾ ਹੈ, ਜਿਸ ਦੇ ਕਾਰਨ ਉਹਨਾਂ ਦੀ ਵੱਡੇ ਝਗੜੇ ਦੇ ਕਾਰਨ ਵੱਡੀ ਦੁਸ਼ਮਣੀ ਪੈ ਜਾਂਦੀ ਹੈ। ਤੇ ਜਦੋਂ ਤੋਂ ਉਹ ਦੁਸ਼ਮਣੀ ਪੈਂਦੀ ਹੈ ਤਾਂ ਹੁਣ rajvir jawanda ਦੀ ਭੈਣ ਪੈਸੇ, ਲੱਖਾਂ ਰੁਪਇਆ ਪੈਸਾ ਖਰਚ ਕਰਕੇ ਕਹਿੰਦੇ ਹਨ ਕਿ ਉਸਦੇ ਦੋਸਤਾਂ ਨੂੰ ਆਪਣੇ ਵੱਸ ਦੇ ਵਿੱਚ ਕਰ ਲੈਂਦੀ ਹੈ ਤੇ ਲੱਖਾਂ ਰੁਪਇਆ ਉਹਨਾਂ ਨੂੰ ਦੇ ਕੇ rajvir jawanda ਦਾ ਕਤਲ ਕਰਵਾ ਦਿੰਦੀ ਹੈ। ਤੇ rajvir jawanda ਦੇ ਦੋਸਤ rajvir jawanda ਨੂੰ ਕਿਸੇ ਕੋਕ ਦੇ ਵਿੱਚ ਕੋਈ ਨਸ਼ੀਲੀ ਦਵਾ ਮਿਲਾ ਕੇ rajvir jawanda ਨੂੰ ਦਿੰਦੇ ਹਨ ਤੇ ਜਦੋਂ ਉਹ ਰਾਈਡ ਕਰਨ ਦੇ ਲਈ ਜਾਂਦਾ ਹੈ ਤਾਂ ਉਹ ਨਸ਼ੇ ਦੇ ਵਿੱਚ ਆਪਣੀ ਬਾਈਕ ਨੂੰ ਓਵਰ ਸਪੀਡ ਕਰ ਦਿੰਦਾ ਹੈ, ਜਿਸ ਦੇ ਕਾਰਨ rajvir jawanda ਦੀ ਬਾਈਕ ਤੇਜ਼ ਰਫ਼ਤਾਰ ਦੇ ਕਾਰਨ ਦੋ ਪਸ਼ੂਆਂ ਦੇ ਵਿੱਚ ਟਕਰਾਉਂਦੇ ਹੋਏ ਪਸ਼ੂਆਂ ਦੇ ਵਿੱਚ ਜਾ ਕੇ ਵੱਜਦੀ ਹੈ, ਜਿਸ ਤੋਂ ਬਾਅਦ rajvir jawanda ਦੀ ਬਾਈਕ ਵੀ ਟੁੱਟ ਜਾਂਦੀ ਹੈ ਤੇ rajvir jawanda ਦੇ ਇੰਨੀਆਂ ਜ਼ਿਆਦਾ ਗੰਭੀਰ ਸੱਟਾਂ ਸਿਰ ਦੇ ਵਿੱਚ, ਗਰਦਨ ਉੱਤੇ, ਰੀੜ੍ਹ ਦੀ ਹੱਡੀ ਉੱਤੇ ਤੇ ਹੋਰ ਸੱਟਾਂ ਵੀ ਸਰੀਰ ਦੇ ਉੱਤੇ ਲੱਗਦੀਆਂ ਹਨ, ਜਿਸ ਕਾਰਨ ਉਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਉੱਥੋਂ ਉਹਨਾਂ ਨੂੰ ਹਸਪੀਟਲ ਦੇ ਵਿੱਚੋਂ ਜਵਾਬ ਦਿੱਤਾ ਜਾਂਦਾ ਹੈ ਤੇ ਫਿਰ ਉਹਨਾਂ ਨੂੰ ਪ੍ਰਾਈਵੇਟ ਗੱਡੀ ਦੇ ਵਿੱਚ ਡਾਕਟਰਾਂ ਦੇ ਕੋਲ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਲਿਆਇਆ ਜਾਂਦਾ ਹੈ, ਜਿੱਥੇ ਉਹਨਾਂ ਨੂੰ ਐਡਮਿਟ ਕੀਤਾ ਜਾਂਦਾ ਹੈ ਤੇ ਦਸ ਬਾਰਾਂ ਦਿਨਾਂ ਦੇ ਇਲਾਜ ਤੋਂ ਬਾਅਦ ਉਹਨਾਂ ਨੂੰ ਮ੍ਰਿਤਕ ਸਾਬਤ ਕਰ ਦਿੱਤਾ ਜਾਂਦਾ ਹੈ। ਤੇ ਹੁਣ ਇਹ ਦੋਸ਼ ਵੀ ਦੋਸਤਾਂ ਦੇ ਉੱਤੇ ਲਗਾਏ ਜਾ ਰਹੇ ਹਨ ਕਿ ਉਹ ਸਰਕਾਰੀ ਐਂਬੂਲੈਂਸ ਦੇ ਵਿੱਚ ਲੈ ਕੇ ਆਂਦੇ ਤਾਂ rajvir jawanda ਦੀ ਜਾਨ ਬਚ ਜਾਂਦੀ। ਉਸ ਦੇ ਦੋਸਤਾਂ ਦੀ ਵਜ੍ਹਾ ਦੇ ਕਾਰਨ ਤੇ ਭੈਣ ਦੇ ਉੱਤੇ ਇਹ ਨਿਸ਼ਾਨੇ ਸਾਧੇ ਜਾ ਰਹੇ ਹਨ ਕਿ ਉਸਨੇ ਆਪਣੀ ਪੁਰਾਣੀ ਰੰਜਿਸ਼ਬਾਜੀ ਕੱਢੀ ਹੈ। ਪਰ ਦੋਸਤੋ, ਭੈਣ ਦਾ ਹੁਣ ਵੱਡਾ ਬਿਆਨ ਆ ਚੁੱਕਿਆ ਹੈ ਇਹ ਨੈੱਟ ਦੇ ਉੱਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿ ਪਲੀਜ਼ ਅਫਵਾਹਾਂ ਨਾ ਫੈਲਾਓ, ਨਾ ਮੇਰੀ ਮਾਂ ਦੇ ਉੱਤੇ, ਨਾ ਜਵੰਦਾ ਦੀ ਪਤਨੀ ਦੇ ਉੱਤੇ, ਨਾ ਮੇਰੇ ਕਿਸੇ ਰਿਸ਼ਤੇਦਾਰ ਦੇ ਉੱਤੇ ਤੇ ਨਾ ਮੇਰੇ ਉੱਤੇ ਦੋਸ਼ ਲਗਾਓ। rajvir jawanda ਦਾ ਇੱਕ ਐਕਸੀਡੈਂਟ ਹੋਇਆ ਹੈ ਪਸ਼ੂਆਂ ਦੇ ਵਿੱਚ ਵੱਜਣ ਦੇ ਕਾਰਨ, ਜਿਸ ਕਰਕੇ ਉਹਨਾਂ ਦੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਹੈ। ਇਸ ਲਈ rajvir jawanda ਦੀ ਭੈਣ ਨੇ ਲੋਕਾਂ ਨੂੰ ਬੇਨਤੀ ਕੀਤੀ ਹੈ ਹੱਥ ਬੰਨ੍ਹ ਕੇ, ਤੇ ਮੈਂ ਵੀ ਬੇਨਤੀ ਕਰਦਾ ਹਾਂ ਕਿ ਇਹ ਕਿ ਇਹੋ ਜਿਹੀਆਂ ਅਫਵਾਹਾਂ ਨਾ ਫੈਲਾਓ, ਅਜਿਹੇ ਕਮੈਂਟ ਨਾ ਕਰੋ। ਇਹ ਵੀਡੀਓ ਲੋਕਾਂ ਨੂੰ ਸੁਝਾਅ ਦੇਣ ਦੇ ਲਈ ਬਣਾਈ ਗਈ ਹੈ ਕਿ ਇਹ ਇੱਕ ਸੱਚਾਈ ਹੈ, rajvir jawanda ਦਾ ਐਕਸੀਡੈਂਟ ਹੋਇਆ ਹੈ ਜਿਸ ਦੀ ਵਜ੍ਹਾ ਦੇ ਕਾਰਨ ਉਸ ਦੀ ਮੌਤ ਹੋਈ ਹੈ। ਦੁੱਖ ਦਾ ਸਮਾਂ ਹੈ, ਪਰਿਵਾਰ ਦੇ ਨਾਲ ਖੜੋ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।